ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਕੁਝ ਸਾਲ ਪਹਿਲਾਂ ਥਾਣਾ ਕੋਟ ਫੱਤਾ ਵਿਖੇ ਇੱਕ ਮਾਮਲਾ ਦਰਜ ਕੀਤਾ ਗਿਆ ਸੀ। ਤਾਂਤਰਿਕ ਅਤੇ ਪਰਿਵਾਰਕ ਮੈਂਬਰਾਂ ਵੱਲੋਂ ਮਿਲ ਕੇ ਦੋ ਬੱਚਿਆਂ ਦੀ ਬਲੀ ਦਿੱਤੀ ਗਈ ਸੀ ਔਰ ਬਲੀ ਇਸ ਕਾਰਨ ਕਿ ਦਿੱਤੀ ਗਈ ਸੀ ਕਿ ਜਿਹੜੇ ਬੱਚਿਆਂ ਦੀ ਬਲੀ ਦਿੱਤੀ ਗਈ ਉਹਨਾਂ ਦੀ ਭੂਆ ਦੇ ਬੱਚਾ ਨਹੀਂ ਸੀ ਹੋ ਰਿਹਾ ਤੇ ਤਾਂਤਰਿਕ ਵੱਲੋਂ ਕਿਹਾ ਗਿਆ ਸੀ ਕਿ ਜੇ ਬੱਚਿਆਂ ਦੀ ਬਲੀ ਦਿੱਤੀ ਜਾਵੇ ਤਾਂ ਉਹਦੇ ਬੱਚਾ ਹੋ ਜਾਵੇਗਾ ਅਤੇ ਇਹ ਵੀ ਨਾਲ ਕਿਹਾ ਗਿਆ ਸੀ ਕਿ ਉਹਨਾਂ ਬੱਚਿਆਂ ਨੂੰ ਦੁਬਾਰਾ ਜਿੰਦਾ ਕਰ ਦਿੱਤਾ ਜਾਵੇਗਾ। ਨੇ ਬਲੀ ਦਿੱਤੀ, ਪਰ ਬਲੀ ਦੇਣ ਤੋਂ ਬਾਅਦ ਜਦੋਂ ਰੌਲਾ ਪਿਆ ਤੇ ਕੁਝ ਪਿੰਡ ਦੇ ਪੰਚਾਇਤ ਮੈਂਬਰਾਂ ਨੇ ਜਾਂ ਆਪਾਂ ਕਹਿ ਦਈਏ ਮੋਹਤਬਰ ਵਿਅਕਤੀਆਂ ਨੇ ਅੱਗੇ ਆ ਕੇ ਉਸ ਕੇਸ ਨੂੰ ਆਪਣੇ ਹੱਥਾਂ ਵਿੱਚ ਲਿਆ ਤੇ ਉਪਰੋਕਤ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ। ਭਾਵੇਂ ਕਿ ਉਸ ਮਾਮਲੇ ਵਿੱਚ ਪੁਲਿਸ ਨੇ ਐਫ ਆਈ ਆਰ ਖਾਰਜ ਕਰ ਦਿੱਤੀ ਸੀ, ਪਰ ਉਹਨਾਂ ਵੱਲੋਂ ਕੋਰਟ ਦਾ ਦਰਵਾਜ਼ਾ ਖੜਕਾਇਆ ਗਿਆ ਤੇ ਦੁਬਾਰਾ ਐਫ ਆਈ ਆਰ ਦਰਜ ਕੀਤੀ ਗਈ। ਉਸ ਤੋਂ ਬਾਅਦ ਉਪਰੋਕਤ ਵਿਅਕਤੀਆਂ ਵੱਲੋਂ ਕੇਸ ਦੀ ਪੈਰਵਾਈ ਕਰਦੇ ਹੋਏ ਉਹਨਾਂ ਨੂੰ ਸਜ਼ਾ ਦਵਾਈ ਗਈ। ਸਜ਼ਾ ਤੋਂ ਬਾਅਦ ਤਾਂਤਰਿਕ ਵੱਲੋਂ ਕੋਰਟ 'ਚ ਆਪਣੀ ਮਾਂ ਦਾ ਮੈਡੀਕਲ ਲਾ ਕੇ, ਕਿਉਂਕਿ ਉਹਨੇ ਕੋਰਟ ਨੂੰ ਕਿਹਾ ਗਿਆ ਕਿ ਜਿਹੜੀ ਮੇਰੀ ਮਾਂ ਉਹ ਬਿਮਾਰ ਆ, ਜਿਸ 'ਤੇ ਉਹਦੀ ਕੈਂਸਰ ਦੀ ਗੰਭੀਰ ਬਿਮਾਰੀ ਆ, ਜਿਸ ਲਈ ਉਹਨੂੰ ਜ਼ਮਾਨਤ ਦਿੱਤੀ ਜਾਵੇ, ਤੇ ਕੋਰਟ ਵੱਲੋਂ ਉਸ ਨੂੰ ਕੁਝ ਸਮੇਂ ਵਾਸਤੇ ਜ਼ਮਾਨਤ ਦੇ ਦਿੱਤੀ ਗਈ, ਪਰ ਉਹ ਤਾਂਤਰਿਕ ਦੁਬਾਰਾ ਕੋਰਟ ਵਿੱਚ ਪੇਸ਼ ਨਹੀਂ ਹੋਇਆ। ਅੱਜ ਉਪਰੋਕਤ ਵਿਅਕਤੀ ਜਿਨ੍ਹਾਂ ਨੇ ਪਿੰਡ ਦੇ, ਜਿਨ੍ਹਾਂ ਵਿੱਚੋਂ ਮੁੱਖ ਤੌਰ ਤੇ ਜੇ ਜੱਗੀ ਬਾਬਾ ਕਿਹਾ ਜਾਵੇ, ਉਸਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਤੇ ਉਹਨਾਂ ਨੇ ਕਿਹਾ ਕਿ ਉਪਰੋਕਤ ਵਿਅਕਤੀ ਨੂੰ ਹੁਣ ਵਾਰੰਟ ਜਾਰੀ ਕਰ ਦਿੱਤੇ ਨੇ ਇਹਨੇ, ਕਿਉਂਕਿ ਜਿਹੜਾ ਤਾਂਤਰਿਕ ਸੀ ਉਹ ਦੁਬਾਰਾ ਕੋਰਟ ਵਿੱਚ ਨਹੀਂ ਪੇਸ਼ ਹੋਇਆ। ਔਰ ਉਹਨੇ ਇਹ ਵੀ ਕਿਹਾ ਕਿ ਜਦੋਂ ਕਿ ਪੁਲਿਸ ਨੂੰ ਅਸੀਂ ਅਪਰੋਚ ਕਰਦੇ ਹਾਂ ਕਿ ਉਸ ਤਾਂਤਰਿਕ ਨੂੰ ਕੋਰਟ ਦੇ ਹੁਕਮਾਂ ਦੇ ਅਨੁਸਾਰ ਗ੍ਰਿਫਤਾਰ ਕੀਤਾ ਜਾਵੇ, ਤਾਂ ਉਹ ਕਹਿੰਦੇ ਸਾਨੂੰ ਪਤਾ ਨਹੀਂ, ਪਰ ਦੂਸਰੇ ਪਾਸੇ ਉਹ ਤਾਂਤਰਿਕ ਆਪਣੀਆਂ ਵੀਡੀਓ ਵੀ ਪਾ ਰਿਹਾ, ਪਰ ਸਾਨੂੰ ਪਤਾ ਲੱਗ ਰਿਹਾ ਹੈ, ਪਰ ਇਸ ਨੂੰ ਉਸ ਬਾਰੇ ਕੋਈ ਜਾਣਕਾਰੀ ਨਹੀਂ ਮਿਲੀ। ਉਹਨਾਂ ਨੇ ਪੁਲਿਸ ਤੇ ਪਹਿਲਾਂ ਵੀ ਗੰਭੀਰ ਦੋਸ਼ ਲਾਏ ਸੀ। ਉਹਨਾਂ ਨੇ ਅੱਜ ਵੀ ਕਿਹਾ ਕਿ ਪੁਲਿਸ ਲਗਾਤਾਰ ਇਸ ਤਾਂਤਰਿਕ ਦੀ ਪਹਿਲਾਂ ਵੀ ਮਦਦ ਕਰਦੀ ਰਹੀ। ਹਾਲਾਂਕਿ ਉਹਨਾਂ ਨੂੰ ਪੁੱਛਿਆ ਗਿਆ ਕਿ ਐਸਐਸਪੀ ਬਠਿੰਡਾ ਵੱਲੋਂ ਚਾਰਜ ਸੰਭਾਲਦੇ ਹੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਸਾਹਮਣੇ ਆਈ ਸੀ, ਜਿਸ ਵਿੱਚ ਉਹਨਾਂ ਨੇ ਸਖਤ ਹਦਾਇਤਾਂ ਦਿੱਤੀਆਂ ਸਨ ਕਿ ਕਿਸੇ ਵੀ ਜਿਹੜਾ ਗਲਤ ਅਨਸਰ ਆ ਉਹਨੂੰ ਬਖਸ਼ਿਆ ਨਹੀਂ ਜਾਵੇਗਾ, ਤੇ ਨਾਲ ਹੀ ਪੁਲਿਸ ਅਧਿਕਾਰੀਆਂ ਨੂੰ ਹਦਾਇਤ ਦਿੱਤੀ ਸੀ ਵੀ ਜਿਹੜੇ ਕੋਈ ਵੀ ਪੈਂਡਿੰਗ ਕੇਸ ਆ ਉਹਨਾਂ ਦਾ ਜਲਦੀ ਨਿਪਟਾਰਾ ਕੀਤਾ ਜਾਵੇ। ਪਰ ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਅਸੀਂ ਲਗਾਤਾਰ ਪੁਲਿਸ ਨੂੰ ਜਾ ਕੇ ਦੱਸਦੇ ਹਾਂ ਜਾਂ ਪੁੱਛਦੇ ਹਾਂ ਕਿ ਤਾਂਤਰਿਕ ਕਿੱਥੇ ਆ, ਤਾਂ ਪੁਲਿਸ ਉਲਟਾ ਸਾਨੂੰ ਪੁੱਛਦੀ ਹੈ ਕਿ ਤੁਸੀਂ ਦੱਸੋ ਉਹਦਾ ਕਿੱਥੇ। ਜਿਸ ਦੇ ਸਬੰਧ ਵਿੱਚ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ। ਉਹਨਾਂ ਨੇ ਕਿਹਾ ਕਿ ਜੇ ਪੁਲਿਸ ਨੇ ਉਸ ਵਿਅਕਤੀ ਨੂੰ, ਤਾਂਤਰਿਕ ਨੂੰ ਜਲਦੀ ਨਾ ਫੜਿਆ ਤਾਂ ਸਾਡੇ ਵੱਲੋਂ ਕੋਰਟ ਦਾ ਦਰਵਾਜ਼ਾ ਖਟਖਟਾਇਆ ਜਾਵੇਗਾ ਤੇ ਉਪਰੋਕਤ ਵਿਅਕਤੀ ਨੂੰ ਜਲਦੀ ਗ੍ਰਿਫਤਾਰ ਕਰਨ ਲਈ ਪੁਲਿਸ ਤੇ ਦਬਾਅ ਬਣਾਇਆ ਜਾਵੇਗਾ। ਉਪਰੋਕਤ ਜੱਗੀ ਬਾਬਾ ਦਾ ਕੀ ਕਹਿਣਾ ਹੈ ਇਸ ਮਾਮਲੇ ਵਿੱਚ, ਆਓ ਤੁਹਾਨੂੰ ਸੁਣਾਉਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਭਾਈ ਪਰਮਜੀਤ ਸਿੰਘ ਖਾਲਸਾ।
ਅਹ ਕੀ ਕਹਿਣਾ ਚਾਹੋਗਾ ਜਿਹੜੇ ਪ੍ਰੈਸ ਕਰਦਾ ਪਿਆ?
ਅੱਜ ਜਿਹੜਾ ਤੁਹਾਨੂੰ ਬੁਲਾਉਣ ਦਾ ਕਾਰਨ ਹੈ, ਤੁਸੀਂ ਇੱਥੇ ਪਹੁੰਚੇ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ। ਜਿਹੜਾ ਆਪਾਂ ਦੋ ਹਜ਼ਾਰ ਅੱਠ ਤਿੰਨ ਦੋ ਹਜ਼ਾਰ ਸਤਾਰਾਂ ਨੂੰ ਪਿੰਡ ਕੋਟਫੱਤਾ ਦੇ ਵਿੱਚ ਤਾਂਤਰਿਕ ਨੇ ਪਰਿਵਾਰ ਦੇ ਨਾਲ ਮਿਲ ਕੇ ਦੋ ਬੱਚਿਆਂ ਨੂੰ, ਨਾਮਿਕਾ ਕੌਰ ਤੇ ਰਣਜੋਤ ਸਿੰਘ ਨੂੰ ਬਲੀ ਦੇ ਦਿੱਤਾ ਸੀ, ਮੌਤ ਦੇ ਘਾਟ ਉਤਾਰਤਾ ਸੀ। ਉਹਦੀ ਆਪਾਂ ਛੇ ਸੱਤ ਸਾਲਾਂ ਦੀ ਮਿਹਨਤ ਕਰਕੇ ਉਹ ਦੋਸ਼ੀਆਂ ਨੂੰ ਸਜ਼ਾਵਾਂ ਦਵਾਈਆਂ ਸੀ ਉਮਰ ਕੈਦ ਦੀਆਂ, ਤੇ ਤਿੰਨ ਚਾਰ ਕੁ ਮਹੀਨੇ ਪਹਿਲਾਂ ਉਹ ਹੋਈਆਂ ਸੀ। ਤੇ ਉਹਦੇ ਵਿੱਚ ਜਿਹੜਾ ਤਾਂਤਰਿਕ ਆ, ਉਹਨੇ ਆਪਦੀ ਮਾਂ ਦੇ ਗਲਤ ਡਾਕੂਮੈਂਟ, ਮੈਡੀਕਲ ਰਿਪੋਰਟ ਤਿਆਰ ਕਰਾ ਕੇ ਵੀ ਮੇਰੀ ਮਾਂ ਨੂੰ ਜਿਹੜਾ ਕੈਂਸਰ ਆ ਉਹ ਲਾਸਟ ਸਟੇਜ ਤੇ ਆ, ਇਹਦੀ ਸਰਜਰੀ ਹੋਣੀ ਆ, ਉਹਦੇ ਤੇ ਸਾਰਾ ਕੁਝ ਕਰਾ ਕੇ ਟਰਮ ਬੇਲ ਹਾਈ ਕੋਰਟ ਤੋਂ ਲੈਤੀ ਸੀ ਪੰਦਰਾਂ ਦਿਨਾਂ ਦੇ ਲਈ। ਉਦੋਂ ਬਾਅਦ ਉਹ ਵਧਾ ਕੇ ਤੇ ਜਿਹੜਾ ਕਿ ਤਾਂਤਰਿਕ ਅੱਜ ਤੱਕ ਕੋਰਟ ਦੇ ਵਿੱਚ ਪੇਸ਼ ਨਹੀਂ ਹੋਇਆ। ਉਹਦੇ ਵਾਰੰਟ ਦੋ ਤਿੰਨ ਵਾਰ ਵਾਰੰਟ ਨਿਕਲ ਚੁੱਕੇ ਨੇ ਆ, ਪੰਦਰਾਂ ਤਰੀਕ ਤੱਕ, ਕੱਲ੍ਹ ਤੱਕ ਦੇ ਫੇਰ ਵਾਰੰਟ ਕੱਢੇ ਨੇ ਕੋਰਟ ਨੇ। ਤੇ ਜਿਹੜਾ ਕਿ ਪ੍ਰਸ਼ਾਸਨ ਆ, ਜਿਹੜਾ ਉੱਥੇ ਅਸੀਂ ਜਾਂਦੇ ਆ ਉਹਨਾਂ ਕੋਲ, ਤੇ ਉਹ ਕਹਿੰਦਾ ਵੀ ਕੋਟ ਫਤਿਹ ਥਾਣੇ 'ਚ ਅਸੀਂ ਜੀ ਰੇਡ ਕਰੀ ਆ, ਸਾਨੂੰ ਮਿਲਿਆ ਨਹੀਂ। ਸਾਡੇ ਕੋਲ ਜਿਹੜੇ ਸਾਡੇ ਸੋਰਸ ਨੇ, ਉਹਦੇ ਤੇ ਬਾਰ-ਬਾਰ ਸਾਨੂੰ ਉਹਦੀਆਂ ਵੀਡੀਓਜ਼ ਆ ਰਹੀਆਂ ਨੇ ਵੀ ਉਹ ਆਪਦੇ ਜਿਹੜਾ ਪੀਰਖਾਨਾ ਬਣਾਇਆ ਵਾ, ਉੱਥੇ ਉਹ ਪੁੱਛਾਂ ਦੇ ਰਿਹਾ, ਉਹ ਕਾਰਾਂ 'ਚ ਬੈਠ ਕੇ ਬੋਲ ਰਿਹਾ ਵੀ ਇਸ ਦਿਨ ਦਾ ਮੈਂ ਭੰਡਾਰਾ ਰੱਖਿਆ ਤੇ ਤੁਸੀਂ ਭੰਡਾਰੇ ਤੇ ਸਾਰੀ ਸੰਗਤ ਨੂੰ ਬੇਨਤੀ ਆ ਪਹੁੰਚੋ। ਤੇ ਪ੍ਰਸ਼ਾਸਨ ਕਹਿੰਦਾ ਵੀ ਸਾਨੂੰ ਉਹਦੇ ਬਾਰੇ ਪਤਾ ਹੀ ਨਹੀਂ, ਤੁਸੀਂ ਸਾਨੂੰ ਦੱਸੋ ਕਿੱਥੇ ਆ। ਜਿਹੜਾ ਕਿ ਪ੍ਰਸ਼ਾਸਨ ਦਾ ਕੰਮ ਆ, ਉਹ ਸਾਨੂੰ ਪੁੱਛ ਰਿਹਾ ਵੀ ਕਿੱਥੇ ਆ, ਉਹਦਾ ਫੋਨ ਵੀ ਚੱਲ ਰਿਹਾ, ਪ੍ਰਸ਼ਾਸਨ ਕਹਿੰਦਾ ਸਾਨੂੰ ਪਤਾ ਨਹੀਂ। ਸ਼ੁਰੂ ਤੋਂ ਲੈ ਕੇ ਐਂਡ ਤੱਕ ਪ੍ਰਸ਼ਾਸਨ ਉਹਦੀ ਮਦਦ ਕਰ ਰਿਹਾ, ਅੱਜ ਵੀ ਕਰ ਰਿਹਾ। ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਉਹਦੇ ਖਿਲਾਫ ਐਫ ਆਰ ਆਈ ਪੁਲਿਸ ਦੇ ਆਲਾ ਦਰਜੇ ਜਿਹੜੇ ਅਫਸਰ ਸੀਗੇ, ਉਹਨਾਂ ਨੇ ਐਫ ਆਰ ਆਈ ਡਿਸਚਾਰਜ ਕੀਤੀ ਸੀ। ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ। ਖਾਨਾ ਨੰਬਰ ਦੋ 'ਚ ਤਾਂ ਆਮ ਗੱਲ ਹੀ ਆ ਵੀ ਲੋਕ ਪੁਲਿਸ ਕੱਢ ਹੀ ਦਿੰਦੀ ਆ ਵੀ ਇਹ ਬੇਗੁਨਾਹ, ਪਰ ਐਫ ਆਰ ਆਈ ਡਿਸਚਾਰਜ ਹੋਈ ਉਹਦੇ ਖਿਲਾਫ, ਉਹਨੂੰ ਮਤਲਬ ਨੱਬੇ ਦਿਨ ਤੋਂ ਪਹਿਲਾਂ ਪਹਿਲਾਂ ਫੇਰ ਉਦੋਂ ਬਾਹਰ ਲਿਆਂਦਾ ਤੇ ਅਸੀਂ ਹਾਈ ਕੋਰਟ ਜਾ ਕੇ ਉਹਨੂੰ ਫੇਰ ਫੇਰ ਮਤਲਬ ਦੋਸ਼ੀ ਠਹਿਰਾ ਕੇ ਸਜ਼ਾ ਬਰਾਬਰ ਕਰਾਈ ਸੀ। ਅੱਜ ਉਹਦੀ ਪੁਲਿਸ ਮਦਦ ਸ਼ਰੇਆਮ ਕਰ ਰਹੀ ਆ, ਸ਼ਰੇਆਮ ਪੁਲਿਸ ਉਹਦੀ ਮਦਦ ਕਰਕੇ ਉਹਨੂੰ ਫੜ ਨਹੀਂ ਰਹੀ। ਉਹ ਬੰਦਾ ਸ਼ਰੇਆਮ ਕਾਲਿਆਂ ਵਾਲੀ ਚ ਕਾਰ ਲੈ ਕੇ, ਟੋਪੀ ਲੈ ਕੇ ਘੁੰਮ ਰਿਹਾ, ਜਿਹਦੀ ਕਿ ਦੋ ਦੋ ਮਿੰਟ ਦੀ ਰਿਪੋਰਟ ਸਾਡੇ ਕੋਲੇ ਆਉਂਦੀ ਆ। ਪੁਲਿਸ ਕਹਿੰਦੀ ਸਾਨੂੰ ਪਤਾ ਨਹੀਂ ਉਹ ਕਿੱਥੇ ਆ, ਜੇ ਤੁਹਾਨੂੰ ਪਤਾ ਤਾਂ ਦੱਸੋ।
ਤੁਸੀਂ ਕਿਹੜੇ ਕਿਹੜੇ ਅਧਿਕਾਰੀਆਂ ਨੂੰ ਮਿਲੇ?
ਅਸੀਂ ਕੋਟ ਫਤਿਹ ਐਸਐਚਓ ਨੂੰ, ਜਿੰਨੇ ਵੀ ਐਸਐਚਓ ਨੇ ਆਏ ਨੇ, ਹੁਣ ਜਿਹੜਾ ਐਸਐਚਓ ਆ ਉਹਨੂੰ ਮੈਂ ਨੌਂ ਤਰੀਕ ਨੂੰ ਵੀ ਮਿਲ ਕੇ ਆਇਆ ਵੀ ਦੱਸੋ ਜੀ, ਅਖੇ ਜੀ ਅਸੀਂ ਰੇਡ ਕਰੀ ਆ, ਸਾਨੂੰ ਮਿਲਿਆ ਨਹੀਂ। ਤੇ ਸਾਡੇ ਕੋਲੇ ਰਿਪੋਰਟ ਆ ਰਹੀ ਆ ਵੀ ਉਹ ਪੀਰਖਾਨੇ ਚ ਆ, ਉਹ ਘਰੇ ਆ। ਇਹਨਾਂ ਨੂੰ ਪਤਾ ਨਹੀਂ ਕਿਉਂ ਨਹੀਂ ਮਿਲਦਾ, ਹੁਣ ਕੀ ਕਾਰਨ ਹੈ ਇਹਦਾ।
ਹੁਣ ਤੁਹਾਡਾ ਕੀ ਅਗਲਾ ਅਗਲਾ ਐਕਸ਼ਨ?
ਐਕਸ਼ਨ ਇਹੀ ਆ ਵੀ ਉਹਨੂੰ ਫੜੇ, ਅਸੀਂ ਹਾਈ ਕੋਰਟ ਜਾਵਾਂਗੇ ਇਹਦੇ ਖਿਲਾਫ। ਜਿਹੜੇ ਆਹ ਮਤਲਬ ਇੱਕ ਹਿਸਾਰ ਦੀ ਚੰਗੀ ਮੈਡੀਕਲ ਕਾਲਜ ਆ ਵੱਡਾ, ਤੇ ਉਹਦੇ ਤੋਂ ਉਹਨੇ ਗਲਤ ਡਾਕੂਮੈਂਟ ਤਿਆਰ ਕਰਾਏ ਆ, ਉਹ ਕਿਵੇਂ ਕਰਾਏ, ਇਹਨਾਂ ਦੇ ਸਾਰਿਆਂ ਦੇ ਖਿਲਾਫ ਹਾਈ ਕੋਰਟ ਜਾਵਾਂਗੇ। ਜਿਹੜਾ ਕਿ ਇੱਕ ਬੰਦਾ ਪੁਲਿਸ ਨੂੰ ਇਹੀ ਨਹੀਂ ਪਤਾ ਲੱਗ ਰਿਹਾ ਵੀ ਇਹ ਕਿੱਡਾ ਫਰੋਡੀ ਬੰਦਾ। ਦੋ ਹਜ਼ਾਰ ਸਤਾਰਾਂ ਦੇ ਵਿੱਚ ਉਹਦੇ ਕੋਲੇ ਇੱਕ ਅੱਠ ਦਸ ਕਨਾਲਾਂ ਜ਼ਮੀਨ ਆ ਤੇ ਅੱਜ ਉਹਦੇ ਕੋਲੇ ਮਤਲਬ ਘੱਟੋ ਘੱਟ ਅਰਬਾਂ ਰੁਪਈਆਂ ਦੀ ਪ੍ਰਾਪਰਟੀ ਆ। ਜਗਮਾਲ ਵਾਲੀ ਬਾਰਾਂ ਕਿੱਲੇ ਜ਼ਮੀਨ ਆ ਉਹਦੇ ਕੋਲੇ, ਬਠਿੰਡੇ ਸੌਰੀ ਕਾਲਿਆਂ ਵਾਲੀ ਦੇ ਵਿੱਚ ਕਲੋਨੀਆਂ ਦੇ ਵਿੱਚ ਚੰਗੇ ਪਲਾਟ ਆ, ਲੋਕਾਂ ਦੇ ਪਲਾਟ ਦੱਬੀ ਬੈਠਾ, ਰਾਜਸਥਾਨ 'ਚ ਜ਼ਮੀਨ ਬਣਾਈ ਬੈਠਾ। ਮਤਲਬ ਇੱਕ ਇੱਕ ਕਿੱਲਾ ਜ਼ਮੀਨ ਕਰੋੜ ਰੁਪਈਏ ਦਾ ਕਿੱਲਾ ਉਹ ਤਾਰੂਆਣੇ ਰੋਡ ਤੇ ਲਈ ਬੈਠਾ। ਉਹਨੇ ਇੰਨੀ ਪ੍ਰਾਪਰਟੀ ਬਣਾਈ ਕਿੱਥੋਂ, ਪ੍ਰਸ਼ਾਸਨ ਨੂੰ ਕੁਝ ਨਹੀਂ ਪਤਾ।
ਮੈਡੀਕਲ ਜਿਹਨਾਂ ਨੇ ਬਣਾਇਆ, ਕੀ?
ਹਾਂ, ਹਾਈ ਕੋਰਟ ਜਾਵਾਂਗੇ ਜੀ, ਉਹਨਾਂ ਦੇ ਖਿਲਾਫ। ਉਹ ਦੱਸਣਗੇ ਵੀ ਕਿਸ ਆਧਾਰ ਤੇ ਅਸੀਂ ਮੈਡੀਕਲ ਉਹਦਾ ਬਣਾਇਆ। ਜਿਹੜੀ ਚੌਦਾਂ ਤਰੀਕ ਨੂੰ ਮੈਡੀਕਲ ਦੇ ਵਿੱਚ ਇਹ ਆ ਵੀ ਇਹਦੀ ਮਾਂ ਦੀ ਐਮਰਜੈਂਸੀ ਜਿਹੜੀ ਸਰਜਰੀ ਹੋਣੀ ਆ, ਤੇ ਚੌਦਾਂ ਤਰੀਕ ਨੂੰ ਗੁਰਦੁਆਰੇ ਦਾਦੂ ਦੇ ਵਿੱਚ ਦਰਸ਼ਨ ਸਿੰਘ ਜੀ ਮਹੰਤ ਨੇ ਉੱਥੇ ਉੱਥੇ ਬਹੁਤ ਵੱਡਾ ਇੱਕ ਸਮਾਗਮ ਹੁੰਦਾ, ਮਤਲਬ ਇੱਕ ਦੋ ਤਿੰਨ ਭਾਦੋਂ ਦਾ, ਤੇ ਤਿੰਨ ਭਾਦੋਂ ਨੂੰ ਉਹਦਾ ਜਿਹੜਾ ਇੱਕ ਰਿਪੋ ਆਉਣੀ ਸੀਗੀ, ਸਰਜਰੀ ਹੋਣੀ ਸੀ, ਤੇ ਉਹ ਤਿੰਨ ਭਾਦੋਂ ਨੂੰ ਉਹਦੀ ਸਤਿਕਾਰਯੋਗ ਮਾਤਾ ਜੀ ਮਤਲਬ ਪ੍ਰਸ਼ਾਦਾ ਛਕ ਰਹੀ ਆ, ਪ੍ਰਸ਼ਾਦਾ ਬਣਾ ਰਹੀ ਆ। ਉਹਦੀਆਂ ਵੀਡੀਓ ਆਮ ਨੈੱਟ ਤੇ ਚੱਲ ਰਹੀਆਂ ਨੇ। ਪੱਤਰਕਾਰਾਂ ਨੇ ਉੱਥੇ ਜਾ ਕੇ ਜਿਹੜੀਆਂ ਉਹਦੀਆਂ ਵੀਡੀਓ ਸਮਾਗਮ ਦੀਆਂ ਬਣਾਈਆਂ ਨੇ, ਆਹ ਸ਼ਾਰਟ ਅਸੀਂ ਉੱਥੋਂ ਹੀ ਲੈਤੇ ਨੇ।
ਬਠਿੰਡਾ ਦੇ ਐਸਐਸਪੀ ਵੱਲੋਂ ਹਦਾਇਤ ਕੀਤੀ ਗਈ ਸੀ ਚਾਰਜ ਸੰਭਾਲਦੇ ਵੀ ਜਿਹੜੇ ਕੋਈ ਵੀ ਮਾੜੇ ਅਨਸਰ ਆ, ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ, ਕਿਵੇਂ ਦੇਖਦੇ?
ਦੇਖੋ ਜੀ, ਮੈਂ ਜਦੋਂ ਉਹ ਵੀਡੀਓ ਸੁਣੀ, ਮੈਨੂੰ ਇਸ ਗੱਲ ਦੀ ਖੁਸ਼ੀ ਬਹੁਤ ਹੋਈ। ਮੈਂ ਕਿਹਾ ਚਲੋ ਚੰਗੇ ਅਫਸਰ ਆਏ ਨੇ, ਕੁਛ ਕਰਨਗੇ। ਜਦੋਂ ਮੇਰੀਆਂ ਗਵਾਹੀਆਂ ਹੁੰਦੀਆਂ ਸੀ, ਮੈਨੂੰ ਘੇਰ, ਤੁਹਾਨੂੰ ਪਹਿਲਾਂ ਵੀ ਦੱਸਿਆ, ਮੈਨੂੰ ਘੇਰਦੇ ਰਹੇ ਨੇ, ਮੈਨੂੰ ਚਿੱਠੀਆਂ ਰਾਹੀਂ ਧਮਕੀਆਂ ਆਉਂਦੀਆਂ ਰਹੀਆਂ ਨੇ, ਮੈਨੂੰ ਫੋਨ ਕਾਲਾਂ 'ਤੇ ਧਮਕੀਆਂ ਆਉਂਦੀਆਂ ਰਹੀਆਂ ਨੇ। ਮੁਖਤਿਆਰ ਸਿੰਘ ਨੇ ਸਾਨੂੰ ਕਿੰਨੇ ਵਾਰੀ ਮੇਰੇ ਨਾਲ ਵਾਲੇ ਬੰਦਿਆਂ ਨੂੰ ਗਾਲਾਂ ਦਿੱਤੀਆਂ, ਸਾਰਿਆਂ ਦੀਆਂ ਰਪਟਾਂ ਜਿਹੜੀਆਂ ਥਾਣੇ ਦਿੱਤੀਆਂ, ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ। ਮਤਲਬ ਸਾਰੀਆਂ ਇਹ ਖਾਨਾ ਪੂਰਤੀਆਂ ਨੇ ਜਿੰਨੀਆਂ ਹੁੰਦੀਆਂ ਨੇ, ਚਾਹੇ ਇਕੱਲਾ ਵੀਡੀਓ ਰਾਹੀਂ ਅਸੀਂ ਕਹਿ ਰਹੇ ਹਾਂ। ਮੈਨੂੰ ਤਾਂ ਲੱਗਦਾ ਨਹੀਂ ਵੀ ਕੁਛ ਕਰੂਗਾ। ਅਸੀਂ ਇੱਕ ਕੋਈ ਗਲਤ ਕੰਮ ਨਹੀਂ ਕੀਤਾ, ਅਸੀਂ ਸਮਾਜ ਸੇਵਾ ਦਾ ਕੰਮ ਕੀਤਾ, ਲੋਕਾਂ ਨੂੰ ਸੇਧ ਦੇਣ ਲਈ ਕੀਤਾ, ਬੱਚਿਆਂ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਵਾਈਆਂ, ਤੇ ਸਾਨੂੰ ਮਤਲਬ ਕੋਈ ਨਹੀਂ ਅੱਜ ਤੱਕ ਤੰਤਰ ਨੂੰ ਤਾਂਤਰਿਕ ਨੂੰ ਵੀ ਬਚਾਇਆ ਗਿਆ, ਤੇ ਜਿਹੜੇ ਕੋਟ ਫੱਤੇ ਵਾਲੇ ਮੁਖਤਿਆਰ ਸਿੰਘ ਦਾ ਪਰਿਵਾਰ ਆ, ਉਹਨਾਂ ਨੂੰ ਵੀ ਬਚਾਇਆ ਗਿਆ, ਤੇ ਮੁਖਤਿਆਰ ਸਿੰਘ ਸਾਨੂੰ ਧਮਕੀਆਂ ਦਿੰਦਾ ਸੀ, ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਈ।
ਜਿਹੜੇ ਹਸਪਤਾਲ ਨੇ ਜਾਂ ਡਾਕਟਰਾਂ ਨੇ ਗਲਤ ਰਿਪੋਰਟ ਬਣਾ ਕੇ ਦਿੱਤੀ ਹੈ, ਉਹ ਵੀ ਬਰਾਬਰ ਦੇ ਦੋਸ਼ੀ ਹੈ?
ਬਿਲਕੁਲ ਦੋਸ਼ੀ ਆ ਜੀ। ਜਿਹੜੇ ਬਿਹੇਵ ਤੇ ਨੇ ਕਿਸ ਤਰੀਕੇ ਨਾਲ ਬਣਾਈ ਆ, ਉਹਨਾਂ ਨੂੰ ਆਪਾਂ ਮਤਲਬ ਹਾਈ ਕੋਰਟ ਜਾ ਕੇ ਉਹਨਾਂ ਨੂੰ ਸਾਰਿਆਂ ਨੂੰ ਉੱਥੇ ਮਤਲਬ ਬੁਲਾਵਾਂਗੇ, ਹਾਈ ਕੋਰਟ ਦੇ ਵਿੱਚ ਐਪਲੀਕੇਸ਼ਨ ਲਾਵਾਂਗੇ। ਹੁਣ ਅਸੀਂ ਵੀ ਇਹਦੀ ਇਨਕੁਆਇਰੀ ਹੈ ਜਿਹੜੀ ਹਾਈ ਕੋਰਟ ਰਾਹੀਂ ਕਰਾਵਾਂਗੇ। ਜੇ ਅਸੀਂ ਇੱਥੇ ਐਪਲੀਕੇਸ਼ਨਾਂ ਵੀ ਦੇਵਾਂਗੇ, ਪਰ ਸਾਡੀ ਇੱਛਾ ਇਹ ਆ ਵੀ ਇੱਥੋਂ ਵਾਲੀਆਂ ਐਪਲੀਕੇਸ਼ਨਾਂ ਨੇ ਨਹੀਂ ਕੁਛ ਕਰਨਾ, ਅਸੀਂ ਹਾਈ ਕੋਰਟ ਤੋਂ ਕਰਾਵਾਂਗੇ। ਜਿਹੜੀ ਇਹਦੀ ਪ੍ਰਾਪਰਟੀ ਆ, ਉਹਦੀ ਵੀ ਇਨਕੁਆਇਰੀ ਲਵਾਵਾਂਗੇ, ਮਤਲਬ ਜਿਹੜੀ ਇਹ ਇਹਨੇ ਕਿੱਥੋਂ ਬਣਾਈ ਆ, ਇਹਨੇ ਲੋਕਾਂ ਨਾਲ ਕਿੰਨੀਆਂ ਠੱਗੀਆਂ ਮਾਰ ਕੇ ਬਣਾਈ ਆ, ਉਹ ਸਾਰਾ ਕੁਝ ਹਾਈ ਕੋਰਟ ਦੇ ਵਿੱਚ ਅਸੀਂ ਜਾਵਾਂਗੇ।